ਸੁਪਨਾ ਕਿ ਉਹ ਵੱਡੇ ਹੋ ਕੇ weight lifter ਬਣਨ, ਤੇ ਆਪਾਂ ਰੱਬ ਅੱਗੇ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦਾ ਸੁਪਨਾ ਪੂਰਾ ਕਰੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਪਿੰਡ ਬੰਗੀ ਦੀਪਾ ਦਾ ਖੇਡ ਗਰਾਊਂਡ ਹੈ ਜੀ, ਜਿਹੜੀਆਂ ਪਹਿਲਾਂ ਤੁਸੀਂ ਵੀਡੀਓ ਦੇਖਦੇ ਹੋ, ਤੇ ਉਹਨਾਂ ਦੇ ਵਿੱਚ ਜਿਹੜੀ ਸੀਰੀਜ਼ ਚੱਲਦੀ ਸੀ, ਜਨਮ ਦਿਨ ਮਨਾਏ ਜਾਂਦੇ ਆ ਤੇ ਇੱਕ ਕ੍ਰਾਸ ਕੰਟਰੀ ਹਰ ਹਫ਼ਤੇ ਲੱਗਦੀ ਆ, ਤੇ ਉਸ ਦੋਵੇਂ ਚੀਜ਼ਾਂ ਦੇ ਬਹਾਨੇ ਨਾਲ ਗਰਾਊਂਡ ਦੇ ਬੱਚਿਆਂ ਨੂੰ ਵਧੀਆ ਡਾਈਟ ਦਿੱਤੀ ਜਾਂਦੀ ਆ। ਤੇ ਇੱਥੇ ਕੇਕ ਨਹੀਂ ਕੋਈ ਕੱਟਿਆ ਜਾਂਦਾ, ਇਹਨਾਂ ਲਈ ਖਾਣ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਵਧੀਆ ਕੁਆਲਿਟੀ ਦੀਆਂ ਦਿੱਤੀਆਂ ਜਾਂਦੀਆਂ। ਜਿਹੜਾ ਅੱਜ ਵਾਲਾ ਜਨਮ ਦਿਨ ਆ, ਇਹ ਉਹ ਤਾਂ ਸਾਰੇ ਜਨਮ ਦਿਨ ਖਾਸ ਆ, ਪਰ ਜਿਹੜਾ ਅੱਜ ਵਾਲਾ ਉਹ ਥੋੜ੍ਹਾ ਜਿਹਾ ਹੋਰ ਜ਼ਿਆਦਾ ਖਾਸ ਮੰਨ ਲਓ ਉਹਨੂੰ ਤੁਸੀਂ, ਕਿਉਂਕਿ ਜਿਹੜੇ ਇੱਥੇ ਤਿਆਰੀ ਕਰਵਾ ਰਹੇ ਆ ਗਗਨ ਕੋਚ, ਜਿਹੜੇ ਇੱਕ ਡੇਢ ਸਾਲ ਤੋਂ ਦੋ ਸਾਲ ਤੋਂ ਲਗਾਤਾਰ ਮਿਹਨਤ ਕਰ ਰਹੇ ਆ, ਜ਼ਿਆਦਾ ਨੀਡ ਦੇ ਜਾਂ ਜ਼ਿਆਦਾ ਜ਼ਰੂਰਤ ਦੇ ਜਾਂ ਲਾਲਚ ਦੇ ਬਿਨਾਂ ਕਿਸੇ ਦੇ, ਉਹਨਾਂ ਦੇ ਬੇਟੇ ਦਾ ਜਨਮ ਦਿਨ ਆ, ਉਹਦਾ ਨਾਮ ਹੈ ਨਾਨਕ ਸਿੰਘ। ਤੇ ਸਾਰੀ ਮਿਹਨਤ ਜਿਹੜੀ ਲਗਾਤਾਰ ਡੇਢ ਦੋ ਸਾਲਾਂ ਦੀ ਇੱਥੇ ਚੱਲ ਰਹੀ ਹੈ, ਉਹਦਾ ਸਿਹਰਾ ਇਹਨਾਂ ਦੇ ਸਿਰ ਜਾਂਦਾ ਹੈਗਾ। ਤੇ ਗਗਨ ਕੋਚ ਨੂੰ, ਇਹਨਾਂ ਦੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਤਾਂ ਵਧਾਈਆਂ ਇਹਨਾਂ ਦੇ ਬੱਚੇ ਦੀਆਂ, ਨਾਨਕ ਸਿੰਘ ਦੀਆਂ। ਉਹਦੀ ਪਰਮਾਤਮਾ ਉਮਰ ਲੰਬੀ ਕਰੇ। ਤੇ ਆਪਾਂ ਗੱਲਬਾਤ ਕਰਦੇ ਹਾਂ ਤੇ ਨਾਲੇ ਜਿਹੜੀ ਡਾਈਟ ਅੱਜ ਦਿੱਤੀ ਜਾਊ ਉਹਦੇ ਬਾਰੇ ਗੱਲ ਕਰਾਂਗੇ। ਹਾਂਜੀ।
ਸਭ ਤੋਂ ਪਹਿਲਾਂ ਫੌਜੀ ਫਿਜ਼ੀਕਲ ਅਕੈਡਮੀ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਬੱਚਿਆਂ ਵੱਲੋਂ। ਅੱਜ ਇਹ ਜਿਹੜੇ ਆਪਣੇ ਅਕੈਡਮੀ ਦੇ ਕੋਚ ਆ ਗਗਨਦੀਪ ਸਿੰਘ, ਤੇ ਇਹਨਾਂ ਦੇ ਬੇਟੇ ਦਾ ਜਨਮ ਦਿਨ ਆ ਨਾਨਕ ਸਿੰਘ ਦਾ।
ਹਾਂਜੀ,
ਤੇ ਤਕਰੀਬਨ ਆਪਾਂ ਦੇਖਦੇ ਆ ਸਾਰੇ ਆਪਣੇ ਜਨਮ ਦਿਨ ਪਿੰਡ ਦੇ ਇੱਥੇ ਹੀ ਮਨਾ ਰਹੇ ਆ, ਤੇ ਇਹਨਾਂ ਦੇ ਬੇਟੇ ਦਾ ਜਨਮ ਦਿਨ ਆ, ਤੇ ਸਾਰੀ ਅਕੈਡਮੀ ਵੱਲੋਂ ਤੇ ਸਾਰੇ ਬੱਚਿਆਂ ਵੱਲੋਂ ਬਹੁਤ ਬਹੁਤ ਜਨਮ ਦਿਨ ਦੀਆਂ ਮੁਬਾਰਕਾਂ। ਪ੍ਰਮਾਤਮਾ ਲੰਬੀ ਉਮਰ ਬਖਸ਼ੇ ਬੱਚੇ ਨੂੰ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਇੱਕ ਜਿਹੜੀ ਹੋਰ ਇੰਪੋਰਟੈਂਟ ਗੱਲ ਆਈ ਕਿ ਜਿਹੜੇ ਆਪਣੇ ਇਹ ਬਾਈ ਗਗਨ ਕੋਚ ਆ, ਤੇ ਇਹਨਾਂ ਦੀ ਸੋਚ ਆ ਇਹ, ਤੇ ਇਹਨਾਂ ਦਾ ਸੁਪਨਾ ਵੀ ਹੈ ਵੀ ਨਾਨਕ ਸਿੰਘ, ਮਤਲਬ ਕਿ ਜਿਹੜਾ ਬੇਟਾ ਇਹਨਾਂ ਦਾ, ਵੱਡਾ ਹੋਊਗਾ ਤੇ ਉਹਨਾਂ ਨੂੰ ਮਤਲਬ ਕਿ weight lifter ਬਣਾਉਣਾ ਇਹਨਾਂ ਨੇ।
ਹਾਂਜੀ। ਅੱਛਾ ਜੀ।
ਇਹਨਾਂ ਦਾ ਸੁਪਨਾ ਹੈਗਾ ਵੀ ਮੈਂ ਉਹਨਾਂ ਨੂੰ ਜਿਵੇਂ ਜਿਵੇਂ ਮਤਲਬ ਕਿ ਉਹ ਅਹ, ਵੱਡੇ ਹੋਣਗੇ ਤੇ ਉਹਨਾਂ ਨੂੰ weight lifter ਦੀ ਕੋਚਿੰਗ ਇਹਨਾਂ ਨੇ ਦੇਣੀ ਆ। ਇਹਨਾਂ ਦਾ ਸੁਪਨਾ ਕਿ ਉਹ ਵੱਡੇ ਹੋ ਕੇ weight lifter ਬਣਨ ਤੇ ਆਪਾਂ ਰੱਬ ਅੱਗੇ ਦੁਆ ਕਰਦੇ ਆ ਕਿ ਪ੍ਰਮਾਤਮਾ ਇਹਨਾਂ ਦਾ ਸੁਪਨਾ ਪੂਰਾ ਕਰੇ ਤੇ ਇਹਨਾਂ ਨੂੰ ਵੀ ਅਹ, ਸਰੀਰਕ ਤੰਦਰੁਸਤੀ ਬਖਸ਼ੇ, ਸਾਰੇ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰੀ ਅਕੈਡਮੀ ਵੱਲੋਂ ਤੇ ਬੱਚਿਆਂ ਵੱਲੋਂ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਧੰਨਵਾਦ ਕੀਤਾ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੰਨ ਲਓ ਫੌਜੀ ਫਿਜ਼ੀਕਲ ਅਕੈਡਮੀ ਨੂੰ ਤੇ ਆਪਣੇ ਬਈ ਜਿਹੜਾ ਗਗਨ ਕੋਚ ਹੈ, ਇਹਦੇ ਬੱਚੇ ਦੇ ਜਨਮ ਦਿਨ ਦੀਆਂ ਅੱਜ ਤਿੰਨ ਸਾਲਾਂ ਦਾ ਹੋ ਗਿਆ ਤੇ ਇਹਨੂੰ ਬਹੁਤ ਬਹੁਤ ਵਧਾਈਆਂ ਸਾਰੇ ਪਰਿਵਾਰ ਨੂੰ। ਤੇ ਦੂਸਰੀ ਗੱਲ ਇਹ ਆ ਵੀ ਮੰਨ ਲਓ ਗਗਨ ਬਾਰੇ ਵੀ ਅਸੀਂ ਇਹ ਦੱਸਦੇ ਆ ਵੀ ਜਿਹੜਾ ਇਹ ਦਿਨ ਅੱਜ ਦਾ ਆਇਆਗਾ, ਇਹ ਮੰਨ ਲਓ ਡੇਢ ਦੋ ਸਾਲ ਦੀ ਮਿਹਨਤ ਨਾਲ ਆਇਆਗਾ। ਅੱਜ ਸਾਨੂੰ ਇੰਨੀ ਖੁਸ਼ੀ ਹੈ ਵੀ ਲੋਕਾਂ ਦੇ ਬੱਚਿਆਂ ਦੇ ਜਨਮ ਦਿਨ ਵੀ ਇੱਥੇ ਮਨਾਏ ਜਾਂਦੇ ਆ, ਇਹਦੇ ਖੁਦ ਦੇ ਬੱਚੇ ਦਾ ਵੀ ਜਿਹੜਾ ਅੱਜ ਜਨਮ ਦਿਨ ਮਨਾਇਆ ਗਾ, ਬਹੁਤ ਸਾਨੂੰ ਇਸ ਦੀ ਖੁਸ਼ੀ ਹੈ ਵੀ ਅਸੀਂ ਜਿਹੜਾ ਇਹ ਦਿਨ ਲਿਆਂਦਾ ਗਾ ਇਸ ਸਾਡੇ ਬਾਈ ਨੇ, ਇਹ ਬਹੁਤ ਮੰਨ ਲਓ ਡੇਢ ਸਾਲ ਦੇ ਸਮੇਂ ਦੇ ਨਾਲ ਆਇਆ ਗਾ। ਸਭ ਤੋਂ ਪਹਿਲਾਂ ਇਹ ਇੱਥੇ ਤਿਆਰੀ ਕਰਾਉਂਦੇ ਹੁੰਦੇ ਸੀ। ਅਸੀਂ ਇਹਨੂੰ ਮੰਨ ਲਓ ਵੀ ਲੜਦੇ ਵੀ ਹੁੰਦੇ ਸੀਗੇ ਵੀ ਕਿਸੇ ਬੱਚੇ ਦੀ ਲੱਤ ਬਾਂਹ ਟੁੱਟ ਜੂਗੀ, ਵੀ ਤੂੰ ਕਿਉਂ ਤਿਆਰੀ ਕਰਾਉਣਾ ਹਨਾ, ਵੀ ਕਿਸੇ ਦਾ ਲਾਂਭਾ ਆ ਜਾਊਗਾ। ਤਾਂ ਇਹ ਕਹਿੰਦਾ ਸੀ ਚੱਲ ਕੋਈ ਗੱਲ ਨਹੀਂ ਯਾਰ, ਮਾਲਕ ਆਪੇ ਦੇਖੂਗਾ, ਕੋਈ ਗੱਲ ਨਹੀਂ, ਵੀ ਮੈਨੂੰ ਸ਼ੌਂਕ ਹੈਗਾ ਗਾ, ਮੈਂ ਇਹ ਕਰਵਾਉਣਾ ਗਾ। ਤੇ ਫਿਰ ਮੰਨ ਲਓ ਵੀ ਅਸੀਂ ਇਹਨੂੰ ਜਦੋਂ ਆਖਿਆ ਵੀ ਚੱਲ ਤੂੰ ਸੋਚ ਸਮਝ ਕੇ ਬਈ ਆਪਦਾ ਦੇਖ ਲੈ, ਇਹ ਕਰਾਈ ਗਿਆ ਮਹੀਨਾ ਡੇਢ ਮਹੀਨਾ। ਫਿਰ ਇਹਦੇ ਨਾਲ ਮੰਨ ਲਓ ਵੀ ਇਹ ਮੁੰਡਾ ਸਾਡਾ ਜਸਪਾਲ ਆ, ਇਹ ਵੀ ਆਉਣ ਲੱਗ ਗਿਆ, ਕਹਿੰਦਾ ਯਾਰ ਵਧੀਆ ਗੱਲ ਆ ਵੀ ਮੈਂ ਵੀ ਤੇਰੇ ਨਾਲ ਕਰਵਾਇਆ ਕਰੂੰਗਾ। ਫਿਰ ਇੱਕ ਦੋ ਬੰਦੇ ਹੋਰ ਜਿਵੇਂ ਬਾਈ ਆਪਣਾ ਨਿੰਮਾ ਫੌਜੀ ਰਲ ਗਿਆ ਤੇ ਮੈਂ ਆਉਣ ਲੱਗ ਗਿਆ ਇਹਨਾਂ ਕੋਲੇ ਵਿੱਚ ਦੀ ਟਾਈਮ ਕੱਢ ਕੇ ਜਿੰਨਾ ਕੁ ਮੇਰੇ ਕੋਲ ਹੁੰਦਾ ਸੀ। ਤੇ ਇਹਨਾਂ ਦੀ ਮਿਹਨਤ ਸਦਕਾ ਇਹ ਬੰਦੇ ਨੇ ਇੰਨੀ ਮਿਹਨਤ ਕਰੀ, ਮੰਨ ਲਓ ਸ਼ੁਰੂ ਤੋਂ ਚਲਾਈ ਇਹਨੇ ਦਸ ਪੰਦਰਾਂ ਬੱਚਿਆਂ ਤੋਂ ਲੀਡ, ਤੇ ਅੱਜ ਮੰਨ ਲਓ ਸੌ ਤੋਂ ਪਲੱਸ ਬੱਚਾ ਹੋ ਗਿਆ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ। ਤੇ ਬਾਕੀ ਬਾਈ ਦੇ ਜਿਹੜਾ ਬੱਚਾ, ਇਹਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਇਹਦੀ ਹਰ ਜਿਹੜੀ ਕਾਮਨਾ ਉਹ ਪੂਰੀ ਹੋਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਸਾ- ਸਾਨੂੰ ਬਹੁਤ ਖੁਸ਼ੀ ਹੈ ਜੀ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੱਲੋਂ, ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪੂਰੇ ਪਰਿਵਾਰ ਵੱਲੋਂ, ਜਸਪਾਲ ਬਾਈ ਲਾਡੀ ਵੱਲੋਂ ਧੰਨਵਾਦ ਕਰਦੇ ਹਾਂ ਵੀ ਜਿੰਨੇ ਵੀ ਸਰੋਤਿਆਂ ਨੇ ਮੈਨੂੰ ਵਧਾਈਆਂ ਦਿੱਤੀਆਂ ਮੇਰੇ ਬੱਚੇ ਦੇ ਜਨਮ ਦਿਨ ਤੇ, ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਮੇਰੀ ਫੈਮਿਲੀ ਨੂੰ ਇਦਾਂ ਹੀ ਸਹੀ ਸਲਾਮਤ ਰੱਖੀ, ਤਾਂ ਕਿ ਮੈਂ ਇਹਨਾਂ ਬੱਚਿਆਂ ਦਾ ਪੱਲਾ ਫੜਿਆ ਗਾ ਤਾਂ ਹੀ ਫੜ ਅਮ, ਰੱਖ- ਰੱਖੂੰਗਾ ਫੜ ਕੇ, ਕਿ ਮੈਂ ਇਹਨਾਂ ਤੋਂ ਸਾਥ ਨਾ ਛੁੱਟ ਸਕੇ ਮੇਰਾ। ਤੇ ਇਹਨਾਂ ਦਾ ਮੇਰੀ ਮਿਹਨਤ ਇਹੀ ਹੈ ਬਈ ਕਿ ਮੈਂ ਜਦੋਂ ਤੱਕ ਚਲਾਇਆ ਕੰਮ, ਮੇਰੇ ਪਰਿਵਾਰ ਨੇ ਮੇਰਾ ਪੂਰਾ ਸਾਥ ਦਿੱਤਾ ਹੈ, ਮੇਰੀ ਮੰਮੀ ਨੇ, ਮੇਰੀ ਫੈਮਿਲੀ ਖੜੀ, ਮੇਰੇ ਮਾਮਾ ਜੀ ਖੜੇ ਆ। ਤੇ ਬਸ ਪ੍ਰਮਾਤਮਾ ਅੱਗੇ ਇਹੀ ਦੁਆ ਬਈ ਕਿ ਇਹਨਾਂ ਨਾਲ ਜੁੜਾ ਰਵਾਂ ਹਮੇਸ਼ਾ ਤੇ ਪ੍ਰਮਾਤਮਾ ਮਿਹਰ ਪਰ ਆਪਦਾ ਸਿਰ ਤੇ ਹੱਥ ਰੱਖੇ ਮੇਰੇ।
ਲਾਸਟ ਇੱਕ ਗੱਲ ਕਹਿਣੀ ਚਾਹਣਾ ਬਈ ਕਿ ਮੇਰੇ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਹੈ, ਮੇਰੀ ਫੈਮਿਲੀ ਦਾ, ਮੇਰੀ ਮੰਮੀ ਦਾ, ਮੇਰੇ ਮਾਮਾ ਜੀ ਦਾ, ਤੇ ਕਿਸੇ ਦਾ ਸਹਿਯੋ- ਹੱਥ ਹੁੰਦਾ ਵੀ ਕਿਸੇ ਪਿੱਛੇ, ਮੇਰੇ ਪੂਰਾ ਪਰਿਵਾਰ ਦਾ ਹੱਥ ਹੈ ਇਹਨਾਂ ਬੱਚਿਆਂ ਦੇ ਨਾਲ ਜੋੜਨ ਵਾਸਤੇ। ਧੰਨਵਾਦ ਕਰਦਾ ਬਾਈ ਫਿਰ ਤੋਂ ਮੈਂ ਸਾਰੇ ਜਿੰਨੇ ਵੀ ਚਾਹੁਣ ਵਾਲੇ ਨੇ।